ਠੀਕ ਆ, ਉਹ ਵੀ 5-10 ਹਜ਼ਾਰ ਦਾ ਬਣ ਜਾਂਦਾ ਹਨਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੱਲ ਰਿਹਾ YouTube ਤੇ, ਕਿਉਂਕਿ ਹਰੇਕ ਹੀ ਵੇਚ ਰਿਹਾ ਬਈ। ਪਰ ਆਪਾਂ ਖੁਦ ਬਈ ਮਿਹਨਤ ਕਰਦੇ ਹਾਂ ਮਹੀਨਾ, ਇਹ ਬਾਹਲਾ ਚਿਰ ਨਹੀਂ ਚੱਲਦੀਆਂ ਕਿਸੇ ਨਾਲ। ਸੋ ਲਵ you ਆ ਤੇ ਦੱਬ ਕੇ ਸ਼ੇਅਰ ਕਰਿਓ ਇਹ ਵੀਡੀਓ ਨੂੰ, ਠੀਕ ਆ। ਫਿਰ ਅੱਗੇ ਹੁਣ ਤੁਹਾਨੂੰ ਹੁਣ ਡੇਲੀ ਜੇ ਵੋ ਹਨਾ, ਪਰ ਬਾਅਦ ਚ ਕੌਣ ਕਰਦਾ ਬਈ, ਅਗਲਾ ਕਹਿੰਦਾ ਮੁੜ ਕੇ ਗਿੱਲ ਦਾ ਨਾਂ ਹੀ ਵੱਜੂਗਾ ਵੀ ਹਾਂ ਤੂੰ ਤਾਂ ਗਿੱਲ ਦੀ ਗੇਮ ਤੇ ਜਿੱਤਿਆ ਨਾ, ਇਹ ਗੱਲਾਂ ਵੀ ਹੋ ਜਾਂਦੀਆਂ। ਬਾਕੀ ਚਲੋ ਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਤੇ ਹੋਰ ਕੀ ਹਾਲ ਚਾਲ ਆ ਮਿੱਤਰੋ, ਜਾਨਵਰ ਪੰਛੀ ਲੋਟ ਆ? ਤੇ ਅੱਜ ਦੇਖੋ ਮਿੱਤਰੋ ਕਰੀਆਂ ਨੇ ਸਫਾਈਆਂ ਤੇ ਆਹ ਟੋਕਰੀਆਂ ਲਾਈਆਂ ਆਪਾਂ, ਠੀਕ ਹੈ। ਤੇ ਚਾਰ ਟੋਕਰੀਆਂ ਆਹ ਨੇ, ਬਾਕੀ ਆਹ ਉੱਪਰ ਟੋਕਰੀਆਂ ਹਨਾ, ਥੱਲੇ ਇੱਟਾਂ ਥੋੜੀਆਂ ਘਟਾਤੀਆਂ। ਤੇ ਅੱਜ ਸਪਰੇਅ ਵੀ ਮਾਰੀ ਸੀ ਬਈ। ਤੇ ਆਹ ਬੱਚੇ ਕੱਢੀ ਬੈਠੇ ਆ ਤੇ ਇੱਕ ਇਹਨਾਂ ਚੋਂ ਪਤਾ ਨਹੀਂ ਕਿਹੜੇ ਕਿਹੜੇ ਕਬੂਤਰ ਨੂੰ ਯਾਰ ਆਦਤ ਪੈ ਰਹੀ ਆ ਬੱਚਿਆਂ ਦੇ ਫੰਗ ਖਾਣ ਖੂਣ ਦੀ। ਇਹ ਭੰਗ ਖਾਂਦੇ ਮਤਲਬ ਉਹੀ ਆਦਤ ਆ ਇਹਨਾਂ ਨੂੰ ਚੁੰਝਾਂ ਮਾਰਨ ਦੀ। ਮੈਂ ਵੀ ਵਿੱਚ ਖੜ ਗਿਆ, ਮੇਰੇ ਪੈਰਾਂ ਤੇ ਮਾਰਨ ਲੱਗ ਜਾਂਦੇ, ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ। ਤੇ ਆਹ ਕੱਢੀ ਬੈਠੇ ਆ ਬੱਚੇ। ਤੇ ਉਹ ਆਪਣੇ ਕੁਛ ਸੇਲ ਹੋ ਗਏ ਸੀ ਬਾਈ। ਆਹ ਆਪਣਾ ਦੂਜਾ ਖੁੱਡਾ ਜਿਹੜੇ ਉੱਡੀ ਜਾਂਦੇ ਨੇ, ਤੇ ਦੇਖਦੇ ਆ ਇੱਕ ਅੱਧਾ ਇਹਨਾਂ ਚੋਂ ਛੱਡਾਂਗੇ। ਆਹ ਬੱਚਾ ਆਪਣਾ ਫੜ ਕੇ ਕਿਸੇ ਨੇ ਲੁਕੋ ਲਿਆ ਸੀ, ਠੀਕ ਆ। ਪਰ ਉਹੀ ਗੱਲ ਆ ਬਾਈ, ਜਿੰਨਾ ਮਰਜ਼ੀ ਕੋਈ ਰੰਗ ਲਾ ਲੇ, ਚਾਹੇ ਲੁਕੋ ਲੇ, ਕੁਛ ਕਰ ਲੇ, ਜਿਹੜੀਆਂ ਆਪਾਂ ਨਿਸ਼ਾਨੀਆਂ ਲਾਉਣੇ ਆ ਉਹ ਸਦਾ ਕੋਈ ਲੁਕੋ ਹੀ ਨਹੀਂ ਸਕਦਾ ਉਹ ਨਿਸ਼ਾਨੀਆਂ ਨੂੰ। ਸੋ ਆਹ ਬੱਚੇ ਨੇ ਕੁਛ ਕੁ, ਠੀਕ ਆ। ਤੇ ਇੱਕ ਬਸ ਹੁਣ ਥੋੜਾ ਜਿਹਾ ਡਰਦੇ ਆ ਭਰਾਵਾ ਬਿਮਾਰੀਆਂ ਤੋਂ, ਠੀਕ ਆ। ਪਹਿਲਾਂ ਇੱਕ ਮਸਾਂ ਕੱਢੀ ਆ। ਤੇ ਆਹ ਨੇ ਆਪਣੀਆਂ ਵੱਡੇ ਕਿੰਗ। ਤੇ ਅੱਜ ਮੇਰਾ ਸਲਾਹ ਮਹਾਂ ਚੱਲ ਭਰਾਵਾਂ ਨੂੰ ਅੱਜ ਬਾਈ ਬਾਪੂ ਪੂਲੇ ਵਾਲੀ ਨਸਲ ਦਿਖਾਵਾਂ ਮਹਾਂ, ਪੂਲਾ ਬਲੱਡ ਆ। ਇੱਕ ਤਾਂ ਆ ਬੈਠਾ ਬਾਈ ਪੱਠੀ ਚਿੱਟੀਆਂ ਅੱਖਾਂ ਦੀ, ਠੀਕ ਆ, ਕਰੋ ਚੈੱਕ, ਠੀਕ ਆ। ਇਹ ਪੂਲੇ ਵਾਲਿਆਂ ਚੋਂ ਹੈ, ਠੀਕ ਆ। ਘਰ ਦੀ ਕਢਾਈ ਹੋਈ ਆ, ਕਬੂਤਰ ਆਪਾਂ ਦੇਤਾ ਮਿੱਤਰ ਪਿਆਰੇ ਦਾ ਸੀ, ਠੀਕ ਆ। ਆਹ ਆਪਣੇ ਸ਼ਾਹ ਅੱਖੇ ਦਿਲੋਂ ਲੱਗੇ ਹੋਏ ਸ਼ਾਹ ਅੱਖੇ, ਠੀਕ ਆ। ਆਹ ਆਪਣੀ ਵੱਡੀ ਝੋਟੀ ਗੁਰਨੇ ਵਾਲੀ, ਇਹ ਚੱਲ ਹੁਣ ਥੋੜਾ ਜਿਹਾ ਇੱਧਰ ਛੱਡੀ ਹੋਈ ਸੀ ਜੋੜੀ ਦੀ ਜੋੜੀ। ਤੇ ਆਹ ਵੱਡੀ ਸ਼ਾਹ ਅੱਖੀ ਆਪਣੀ, ਠੀਕ ਆ। ਇਹਦੀਆਂ ਭੈਣ ਹੀ ਸੀ ਜਿਹੜੀ ਜਿੱਤੀ ਸੀ ਆਪਣੀ ਸ਼ਾਹ ਅੱਖੀ। ਆਹ ਆਪਣੇ ਡੱਬੇ ਬਾਹਲੇ ਭੈੜੇ ਉੱਡਦੇ ਆ ਵੀ। ਤੇ ਉਹ ਕਾਲੀ ਚੀਨੀ ਦਾ ਪਿਓ ਆਪਣੇ ਕੋਲੇ ਹੁਣ ਚਲੋ ਗਿਆ। ਆਹ ਆਪਣੇ ਜਿਹੜੀ ਆਪਣੀ ਕਬੂਤਰੀ ਜਿੱਤੀ ਸੀ ਮੀਰਾ ਨੇ, ਉਹਦੀ ਸਕੀ ਭੈਣ ਚਿੱਟੀਆਂ ਅੱਖਾਂ ਦੀ, ਡਿਟੋ ਕਾਪੀ ਸੀ ਬਾਈ ਇਹਦੀ, ਜਮਾ ਸੇਮ, ਉਹ ਜਮਾ ਹੀ ਬਾ ਮਾਮੂਲੀ ਜਿਹਾ ਫਰਕ ਸੀ, ਇੱਕ ਅੱਧਾ ਛਿੱਟ ਸੀ ਉਹਦੇ। ਤੇ ਇਹਦੇ ਹੁਣ ਹੈ ਨਹੀਂ, ਇਹ ਹੁਣ ਸਾਫ਼ ਕਰ ਗਈ ਜਮਾ, ਠੀਕ ਆ। ਕਰੋ ਚੈੱਕ ਕਰਾਂ, ਕੁਆਲਿਟੀ ਦੇਖੋ ਇਹਦੀ ਅੱਖ ਦੀ ਤੇ ਕਰਿਓ ਚੈੱਕ, ਤੇ ਦੱਸਿਓ ਜਰੂਰ ਵੀ ਕਿਵੇਂ ਲੱਗੀ, ਠੀਕ ਆ। ਇਹ ਪੱਠੀ ਆਪਣੀ ਘਰਿਓਂ ਤੁਰ ਗਈ ਸੀ, ਹਿਸਾਬ ਲਾ ਲਓ, ਹੁਣ ਦੁਬਾਰਾ ਆ ਰਹੀ ਆ। ਦੇਖੋ ਸਾਰਾ ਆ ਰਹੀ ਆ ਤੇ ਤੋਂ ਬਾਅਦ ਇਹਨੂੰ ਛੱਡਾਂਗੇ, ਉਡਾਵਾਂਗੇ। ਆ ਦੇਖੋ ਇਹਦੇ ਪੈਰ ਤੇ ਨਾ ਫੁੰਸੀਆਂ ਬਹੁਤ ਹੋ ਗਈਆਂ ਸੀ ਮੱਛਰਾਂ ਕਰਕੇ, ਤੇ ਆਪਾਂ ਪੱਟੀਆਂ ਨਹੀਂ ਦਵਾਈ ਲਾਈ ਗਏ ਤੇ ਹੁਣ ਜਮਾਂ ਸਾਫ਼ ਨੇ, ਆਪੇ ਇੱਕ ਅੱਧੀ ਰਹਿ ਗਈ ਝੜ ਜੂ। ਤੇ ਜਮਾਂ ਦੁੱਧ ਵਰਗੀ ਬਣ ਰਹੀ ਆ ਮੋਰਨੀ। ਤੇ ਇਹ ਬਾਈ ਇੱਥੋਂ ਘੱਟੋ ਘੱਟ ਐ ਹਿਸਾਬ ਲਾ ਲਓ, ਘੱਟੋ ਘੱਟ 8 ਪਿੰਡ ਟੱਪ ਗਈ ਸੀ ਇਹ, ਘੱਟੋ ਘੱਟ ਇੱਥੋਂ 17-18 ਕਿਲੋਮੀਟਰ ਤੁਰ ਗਈ ਸੀ। ਕਾਹਦੇ ਕਰਕੇ? ਹੈਲੀਕਾਪਟਰ ਕਰਕੇ ਫਿਰ ਲਿਆਏ ਸੀ। ਕਈ ਭਰਾ ਕਹਿੰਦੇ ਸੀ ਕਿਉਂ ਲਿਆਇਆ, ਕਿਉਂ ਲਿਆਇਆ। ਤੇ ਆ ਜਾਓ ਹੁਣ ਤੁਹਾਨੂੰ ਦੂਜੇ ਪੂਲੇ ਵਾਲੇ ਦਿਖਾਵਾਂ ਮੈਂ। ਪੂਲੇ ਤੇ ਗੁਰਦੇਵ ਵਾਲੇ ਕਾਫਰ ਦਾ ਬੱਚਾ ਵਿੱਚ ਲਾਲ ਸਿਰਾ ਚਿੱਟੀਆਂ ਦਾ, ਇਹਦੇ ਮਾਂ ਪਿਓ ਨੇ ਕੱਢਿਆ, ਠੀਕ ਆ। ਤੇ ਇੱਧਰ ਬੈਠੇ ਨੇ ਆਪਣੇ ਪੂਲੇ ਵਾਲੇ। ਆਹ ਜੋੜੀ ਦੇ ਕਰਕੇ ਦਰਸ਼ਨ ਦੱਸਿਓ ਬਈ ਲੱਗਦੀ ਆ, ਠੀਕ ਆ। ਆਹ ਬੈਠੀ ਇੱਕ ਜੋੜੀ ਆ ਤਾਂ ਇਹ ਲਏ ਨਹੀਂ, ਕਿਵੇਂ ਲੱਗਦੇ ਆ ਤੁਹਾਨੂੰ? ਇੱਕ ਤਾਂ ਆ ਬੈਠੀ ਆ ਤੇ ਪੱਠਾ ਦੇਖੋ ਤੁਸੀਂ, ਪੱਠਾ ਬੰਨਦਾ ਰੰਗ ਤਾਂ ਕਰਿਓ ਚੈੱਕ ਕਰਾਂ। ਇਹਦਾ ਗੋਲੀ ਆ ਗਈ, ਹੁਣ ਕਰਿਓ ਚੈੱਕ ਛੋਟੇ ਸਿਰ ਦਾ, ਕਿਉਂਕਿ ਇਹ ਬਲੱਡ ਬਾਈ ਬਣ ਜਾਂਦਾ, ਠੀਕ ਆ। ਬਲੱਡ ਇਹਦੇ 'ਚ ਪੂਲੇ ਵਾਲਾ ਹੀ ਆ, ਪਰ ਗਰਾਰੀ ਕੀ ਹੈ ਥੋੜਾ ਜਿਹਾ ਕਬੂਤਰੀ ਉਹੇ ਜਿਹੇ ਹਿਸਾਬ ਦੀ ਲਾ ਕੇ ਨਾ ਤੇ ਹਾਈਟ ਘਟਾ ਕੇ ਤੇ ਮੈਂ ਕਰਾਉਣਾ ਚੈੱਕ ਫੜ ਕੇ ਤੁਹਾਨੂੰ ਚੰਗੀ ਤਰ੍ਹਾਂ।
ਇਹ ਉਹ ਨਹੀਂ ਹੈਗੇ।
ਲੈ ਕਰੋ ਚੈੱਕ ਮਿੱਤਰੋ, ਚਿੱਟੀ ਅੱਖ ਹੈ। ਬਹੁਤ ਚਿਰ ਦੇ ਆਪਾਂ ਫਿਰਦੇ ਇਹਨਾਂ ਨੂੰ ਬਣਾਉਣ ਨੂੰ, ਤੇ ਪਰ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਣ ਹੀ ਗਏ। ਇਹ ਆਪਣੇ ਕੋਲੇ ਹੈਗੇ ਆ 3-4 ਬਾਈ। ਦੇਖੋ ਇਹ ਥੋੜਾ ਘਾਟੇ 'ਚ ਸੀ ਬਾਈ, ਬਹੁਤ ਔਖਾ ਬਚਾਇਆ ਇਹਨੂੰ, ਜ਼ੁਕਾਮ ਜ਼ਖੂਮ ਜਮਾਂ ਬੁਰਾ ਹਾਲ ਹੋ ਗਿਆ ਸੀ। ਉਦੋਂ ਬਾਅਦ ਬੱਚੀ ਲੈ ਗਿਆ ਸੀ ਤੇ ਬਚੀ ਕੋਲੇ ਬਚਿਆ ਜਾ ਕੇ। ਆਹ ਦੇਖੋ ਆਪਣੇ ਪੈਰ 'ਚ ਠੱਲ ਵੀ ਪਾਈ ਆ ਇਹਦੇ, ਠੀਕ ਆ। ਤੇ ਆਹ ਹੋ ਗਿਆ, ਕਰਿਓ ਚੈੱਕ ਕਰਾਂ। ਇੱਕ ਤਾਂ ਫੋਨ ਜਾਂ ਬਲਰ ਬਹੁਤ ਮਾਰਦਾ। ਹੁਣ ਦਿਖਾਉਣਾ ਤੁਹਾਨੂੰ ਭੈਣ ਇਹਦੀ। ਇਹ ਪਹਿਲੀ ਪੱਠੀ ਕੱਢੀ ਸੀ ਆਪਣੇ ਕੋਲੇ, ਖੱਟੀਆਂ ਦੀ ਬਣ ਗਈ ਇਹ। ਕਿਉਂ ਖੱਟੀਆਂ ਦੇ ਵੀ ਹੁੰਦੇ ਆ, ਆਪਾਂ ਨੂੰ ਪਸੰਦ ਨਹੀਂ ਚਿੱਟੀਆਂ ਵਾਲੇ। ਜਿਵੇਂ ਉਹ ਬੈਠਾ ਬੱਚਾ ਜਾਂ ਅੰਦਰ ਕਬੂਤਰੀ ਪੱਠੀ ਬੈਠੀ ਆ, ਦੇਖਦੇ ਆ ਇਹਨਾਂ ਨੂੰ ਹੀ ਲਾਵਾਂਗੇ ਚਿੱਟੀਆਂ ਵਾਲਾ। ਇਹ ਬੱਚਾ ਉਸੇ ਚਿੱਟੀਆਂ ਵਾਲੀ ਨਾਲ ਹੀ। ਤੇ ਪਰ ਦੇਖ ਲਓ ਬਾਈ, ਪੂਛ ਤੋਂ ਵੀ ਲੰਘਦੇ ਆ ਇਹਦੇ, ਇੰਨੀ ਕੁ ਸੁਨੱਖੀ ਆ ਇਹ ਵੀ। ਇਹਦੇ ਪੈਰ 'ਚ ਠੱਲ ਸੀ, ਮੱਲਾ ਬਚੀ ਨੇ ਕੱਢਤੀ ਬੌਲੇ ਨੇ। ਆਹ ਦੇਖੋ ਕਰੋ ਚੈੱਕ, ਨਾਗ ਨੇ ਦੋਹੇ।
ਤੇ ਐਂ ਹੁਣ ਤੁਹਾਨੂੰ ਨਾ ਕਬੂਤਰਾਂ ਦਾ ਸ਼ੌਂਕ ਕਰਾਈ ਚੱਲਿਆ ਕਰਾਂਗੇ ਬਾਈ। ਤੇ ਵੀਡੀਓ ਨੂੰ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਤਾਂ ਯਾਰ ਜਮੀ ਤੁਸੀਂ ਸ਼ੇਅਰ ਕਰਨੋਂ ਹਟ ਗਏ। ਜਿਹੜੇ ਜਿਹੜੇ ਭਰਾ ਪਿਆਰ ਕਰਦੇ ਆ ਨਾ, ਦੱਬ ਕੇ ਵੀਡੀਓ ਸ਼ੇਅਰ ਕਰੋ, ਪਤਾ ਲੱਗੇ, ਠੀਕ ਆ। ਤੇ ਬਾਈ ਹੋ ਰਹੇ ਨੇ ਆਪਣੇ, ਤੇ ਕਰਾ ਦਿਓ ਛੇਤੀ ਛੇਤੀ 23K, ਠੀਕ ਆ। ਚਾਹੇ ਉਹ ਸਬਸਕ੍ਰਾਈਬ ਚਾਹੇ ਯਾਰ ਨਾ ਹੀ ਕਰੋ, ਪਰ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਬਾਈ। ਇੰਨੀ ਕੁ ਸਪੋਰਟ ਕਰ ਦਿਓ, ਉਹੀ ਬਹੁਤ ਆ। ਕਿਉਂਕਿ ਅੱਜ ਕੱਲ੍ਹ ਬਈ ਜਿਹੜਾ ਸੱਚ ਬੋਲਦਾ ਉਹਦਾ ਤਾਂ ਘੱਟ ਹੀ ਬੋਲਬਾਲਾ ਹੁੰਦਾ, ਝੂਠੇ ਤੂਫਾਨਾਂ ਵਾਲਿਆਂ ਦਾ ਹੈ ਨਾ ਉਹ ਕੱਢਦੇ ਆ ਗਰਦ ਤਾਂ ਉਹਨਾਂ ਨੂੰ ਭੱਜ ਭੱਜ ਦੇਖਦੇ ਜਿਹੜੇ ਅੰਦਰ ਚੀਜ਼ ਹੋਰ ਹੁੰਦੀ ਹੈ ਅਤੇ ਥੰਬਨੇਲ ਹੋਰ ਹੁੰਦਾ ਹੈ ਨਾ। ਬਾਕੀ ਆਪਾਂ ਤਾਂ ਸਾਰੀ ਤੁਹਾਨੂੰ ਆਪਦੀ ਗੇਮ ਵੀ ਦੱਸਤੀ, ਠੀਕ ਆ, ਕਿਵੇਂ ਕੀ ਕਰਨਾ। ਪਰ ਉਹੀ ਗੱਲ ਫਿਰ ਉਨਾ ਕੁ ਚਿਰ ਹੀ ਹੁੰਦਾ ਬਾਈ, ਉਦੋਂ ਬਾਅਦ ਕੌਣ ਦੇਖਦਾ ਜਦੋਂ ਸਭ ਨੂੰ ਕੰਮ ਆਪਦਾ ਮਤਲਬ ਨਿਕਲ ਜਾਂਦਾ। ਕਿਉਂ ਕਈ ਭਰਾਵਾਂ ਨੇ ਮੈਨੂੰ ਕਿਹਾ ਸੀ ਤੇਰਾ ਸਨਮਾਨ ਕਰਨਾ ਸੀ ਬਾਈ, ਤੈਨੂੰ ਬਾਜੀ 'ਤੇ ਬੁਲਾਵਾਂਗੇ, ਤੇਰੇ ਘਰੇ ਆ ਕੇ ਜਾਵਾਂਗੇ, ਯੇ ਵੋ ਹੈ ਨਾ। ਪਰ ਬਾਅਦ 'ਚ ਕੌਣ ਕਰਦਾ ਬਈ, ਅਗਲਾ ਕਹਿੰਦਾ ਮੁੜ ਕੇ ਗਿੱਲ ਦਾ ਨਾਂ ਹੀ ਵੱਜੂਗਾ ਵੀ ਹਾਂ ਤੂੰ ਤਾਂ ਗਿੱਲ ਦੀ ਗੇਮ 'ਤੇ ਜਿੱਤਿਆ ਨਾ। ਇਹ ਗੱਲਾਂ ਵੀ ਹੋ ਜਾਂਦੀਆਂ। ਬਾਕੀ ਚਲੋ ਰੱਬ ਭਲਾ ਕਰੇ ਸਾਰੇ ਭਰਾਵਾਂ ਦਾ, ਕਿਉਂਕਿ ਆਪਾਂ ਕਿਸੇ ਬਾਰੇ ਮਾੜਾ ਨਹੀਂ ਸੋਚਦੇ ਬਈ, ਸਭ ਦਾ ਭਲਾ ਹੀ ਸੋਚਦੇ ਹਾਂ, ਠੀਕ ਆ। ਅਤੇ ਤਾਂ ਹੀ ਵਾਹਿਗੁਰੂ ਨੇ ਐਤਕੀ ਬਾਂਹ ਫੜੀ ਨਹੀਂ, ਜਿਹੜੇ ਹਿਸਾਬ ਨਾਲ ਆਪਣੇ ਜਾਨਵਰ ਬਿਮਾਰ ਸੀ ਬਈ, ਬਾਜ਼ੀਆਂ ਜਿੱਤਣ ਦੀ ਤਾਂ ਗੱਲ ਦੂਰ ਹੈ, ਠੀਕ ਹੈ, ਨੇੜੇ ਵੀ ਨਹੀਂ ਉੱਪੜਨੇ ਸੀ ਜਾਨਵਰ, ਪਰ ਫਿਰ ਵੀ ਵਾਹਿਗੁਰੂ ਨੇ ਹੱਥ ਫੜਿਆ, ਠੀਕ ਆ। ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਸੋ ਭਰਾ ਬਣ ਕੇ ਆਹ ਝੂਠ ਤੂਫਾਨ ਜਾਂ ਚੂਲ ਚਲਾਕੀਆਂ ਇਹ ਬਾਹਲਾ ਚਿਰ ਨਹੀਂ ਚੱਲਦੀਆਂ ਕਿਸੇ ਨਾਲ। ਸੋ ਲਵ you ਆ, ਅਤੇ ਦੱਬ ਕੇ ਸ਼ੇਅਰ ਕਰਿਓ ਇਹ ਵੀਡੀਓ ਨੂੰ, ਠੀਕ ਆ। ਫਿਰ ਅੱਗੇ ਹੁਣ ਤੁਹਾਨੂੰ ਹੁਣ ਡੇਲੀ ਦੀ ਡੇਲੀ ਆਪਣੀਆਂ ਨਾ ਵੱਡੀਆਂ ਜੋੜੀਆਂ ਦੇ ਦਰਸ਼ਨ ਕਰਾਵਾਂਗੇ, ਜਿਹੜਿਆਂ ਦੇ ਬੱਚੇ ਆਪਾਂ ਸੇਲ ਵੀ ਕੀਤੇ ਆ ਜਾਂ ਦਿੱਤੇ ਆ। ਕਿਉਂਕਿ ਐਤਕੀ ਆਪਾਂ ਯੂਕੇ ਵਾਲੇ ਭਰਾ ਨੂੰ ਜਿਹੜੀ ਬਾਜੀ ਛੱਡੀ ਸੀ ਸ਼ਾਹ ਆਖੀ ਆਪਣੀ, ਸਾਰਿਆਂ ਨਾਲੋਂ ਵੱਧ ਦਿਲ ਲੱਗੀ ਹੋਈ ਸੀ ਬਾਈ। ਜਿਹੜੇ ਟਾਈਮ ਲੋਕਾਂ ਦੇ 12 ਵਜੇ ਬਹਿੰਦੇ ਸੀ ਨਾ, 4:30 4 ਵਜੇ ਡਿੱਗਦੀ ਰਹੀ ਹੈ, ਠੀਕ ਆ। ਬਾਜੀ ਵੀ ਬਹੁਤ ਚੰਗੀ ਉੱਡੀ ਸੀ, ਪਰ ਇੰਨਾ ਵੀ ਜਾ ਕੇ ਮਤਲਬ ਢਾਣੀ ਜੀ ਸੀ, ਢਾਣੀ 'ਤੇ ਖੜ੍ਹ ਗਈ, ਨਹੀਂ ਪਤਾ ਲੱਗਿਆ ਉੱਤੇ ਹੈ ਇਕੱਲਾ ਸੀ ਤਾਂ ਕਰਕੇ ਜਿੱਦੇ ਕੂਲਰ ਜਿੱਤਿਆ ਆਪਣਾ। ਅਤੇ ਉਹ ਪੱਠੀ ਆਪਣੀ 5:30 ਵਜੇ ਜਾ ਕੇ ਡਿੱਗੀ ਸੀ ਅਤੇ 4 ਵਜੇ ਬਾਜੀ ਆਪਣੀ ਇੱਧਰ ਨਿਬੜ ਗਈ ਸੀ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ। ਬਾਕੀ ਜਿਹੜੇ ਆਪਣੇ ਕਬੂਤਰ ਸੇਲ 'ਤੇ ਨੇ ਬਾਈ, ਸਾਰੇ ਆਪ ਦਾ ਬਲੱਡ ਹੀ ਦੇਵਾਂਗੇ, ਇਹ ਨਹੀਂ ਹੈਗਾ ਲੋਕਾਂ ਵਾਂਗੂ ਵੀ ਲਿਆ ਲਿਆ ਕੇ ਲੋਕਾਂ ਤੋਂ ਹੈ ਨਾ ਅਤੇ ਵੇਚੀ ਜਾਵਾਂ, ਉਹ ਕੰਮ ਨਹੀਂ। ਨਾ ਕੋਈ ਆਪਣਾ ਰੇਟ ਜ਼ਿਆਦਾ, ਜਾਇਜ਼ ਰੇਟ ਹੈ, ਠੀਕ ਹੈ। ਅਤੇ ਯੂਕੇ ਵਾਲੇ ਭਰਾ ਨੂੰ ਵੀ ਜਮਾਂ ਐਨ ਜਾਇਜ਼ ਰੇਟ ਜਿਹੜੇ 'ਚ ਮੈਂ ਦਿੱਤੇ ਆ ਨਾ, ਉਹਦੇ 'ਚ ਅਗਲਾ ਫੰਗ ਵੀ ਨਹੀਂ ਦਿੰਦਾ, ਠੀਕ ਆ। ਨਾਲੇ ਬਾਜੀ ਦਾ ਜਿਹਦੇ ਊਂ ਹੀ ਮੋਹਰ ਹੀ ਲੱਗ ਜੇ, ਚਾਹੇ ਘੰਟਾ ਵੀ ਨਾ ਉੱਡਿਆ ਹੋਵੇ, ਠੀਕ ਆ, ਉਹ ਵੀ 5-10 ਹਜ਼ਾਰ ਦਾ ਬਣ ਜਾਂਦਾ ਹੈ ਨਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੱਲ ਰਿਹਾ YouTube 'ਤੇ, ਕਿਉਂਕਿ ਹਰੇਕ ਹੀ ਵੇਚ ਰਿਹਾ ਬਈ। ਪਰ ਆਪਾਂ ਖੁਦ ਬਈ ਮਿਹਨਤ ਕਰਦੇ ਹਾਂ, ਮਹੀਨਾ ਡੇਢ ਦੋ ਦੋ ਢਾਈ ਢਾਈ ਮਹੀਨੇ ਬੱਚੇ ਸਾਂਭ ਕੇ ਪਾਲ ਕੇ ਹੈ ਨਾ ਫੇਰ ਦਿੰਦੇ ਹਾਂ ਬਈ।
ਮਿਹਨਤ ਤੁਹਾਨੂੰ ਪਤਾ ਕਿੰਨੀ ਲੱਗਦੀ ਹੈ ਨਾ। ਆਪਾਂ ਜਾਇਜ਼ ਰੇਟ ਇਸੇ ਕਰਕੇ ਹੀ ਲਾਉਣੇ ਆ, ਬਾਹਲਾ ਕੋਈ ਆਪਣਾ ਜਿਹੜਾ ਰੇਟ ਮੈਂ ਲਾਉਣਾ ਉਹਦੇ 'ਚ ਯਾਰ ਕੋਈ ਵੀ ਲੈ ਸਕਦਾ, ਠੀਕ ਆ। ਚਾਹੇ ਕੋਈ ਦਿਹਾੜੀ ਵਾਲਾ ਬੰਦਾ ਨਾ ਉਹ ਵੀ ਖਰੀਦ ਸਕਦਾ। ਬਾਕੀ ਜਿਹੋ ਜਿਹੇ ਹਿਸਾਬ ਦਾ ਬੰਦਾ ਹੁੰਦਾ ਉਹੋ ਜਿਹੇ ਹਿਸਾਬ ਨਾਲ ਹੀ ਆਪਾਂ ਅਗਲੇ ਨੂੰ ਦੇ ਦਿੰਦੇ ਆ। ਇਹ ਕੋਈ ਚੱਕਰ ਨਹੀਂ ਹੈਗਾ ਅੜ ਕੇ ਵੀ ਆਪਾਂ ਜਿਵੇਂ ਲੋਕ ਕਹਿੰਦੇ ਨੇ ਵੀ 5-5 ਹਜ਼ਾਰ ਤੋਂ 10-10 ਹਜ਼ਾਰ ਤੋਂ ਘੱਟ ਵਾਲਾ ਕੋਈ ਫੋਨ ਨਾ ਕਰੇ, ਹੈ ਨਾ। ਸੋ ਆਪਣਾ ਇੰਸਟਾਗ੍ਰਾਮ ਚੈਨਲ ਦਾ ਤੁਹਾਨੂੰ ਪਤਾ ਹੀ ਹੈ, 911 Gill Pb31, ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਨੇ ਲੈਣੇ ਹੋਣ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ।